ਘਰੋਂ ਆਈ ਆ ਸਵੇਰੇ, ਬੜੀ ਸੋਹਣੀ ਤਿਆਰ ਹੋ ਕੇ ਆਈ ਆ। ਨਾ ਸਰ, ਉਹਨੇ ਬੇਟੀ ਨੇ ਹੀ ਦੱਸਿਆ ਕਿ ਆਹ ਗੱਲ ਆ।
ਕੀ ਨਾ ਬੇਟੀ ਦਾ?
ਸੰਦੀਪ ਕੌਰ।
ਕਿੱਥੇ ਆਈ ਜੀ ਉਹ?
ਇੱਥੇ ਕਾਲਜ ਆਈ ਸਰ, ਮਾਈ ਭਗ।
ਕਿੰਨੀ ਪੜ੍ਹਦੀ? ਕੀ ਇਨਫੋਰਮੇਸ਼ਨ ਦਿੱਤੀ ਤੁਹਾਨੂੰ ਹੁਣ ਵੀ ਕੀ ਹੋਇਆ ਵਾ?
ਹਾਂਜੀ। ਸਰ, ਮੈਨੂੰ ਮੈਡਮਾਂ ਨੇ, ਮੈਂ ਕੰਮ ਤੇ ਗਈ ਆ, ਮੇਰੀਆਂ ਸੱਤ ਬੇਟੀਆਂ, ਆਦਮੀ ਮੇਰਾ ਹੈ ਨਹੀਂ ਸਿਰ ਤੇ। ਮੈਂ ਆਪਦਾ ਟਾਈਮ ਪਾਸ ਕਰਕੇ ਆਪਦੇ ਬੱਚਿਆਂ ਨੂੰ ਪੜਾਉਣ ਲਿਖਾਉਣ ਡਈ ਆ। ਮੈਡਮ ਨੇ ਫੋਨ ਕੀਤਾ ਵਾ ਕਿ ਤੁਹਾਡੀ ਬੇਟੀ ਦੇ ਸੱਟ ਬਹੁਤ ਲੱਗ ਗਈ, ਛੇਤੀ ਆਓ। ਸਰ, ਮੈਂ ਉੱਥੇ ਕੰਮ ਛੱਡ ਕੇ ਆ ਗਈ ਆ। ਮੈਨੂੰ ਇਹ ਨਹੀਂ ਇਹਨਾਂ ਆਖਿਆ ਕਿ ਜਾਂ ਗੋਲੀ ਵੱਜ ਗਈ ਜਾਂ ਕਿਸ ਤਰ੍ਹਾਂ। ਇਹਨਾਂ ਮੈਨੂੰ ਝੂਠ ਮਾਰਿਆ ਕਿ ਛੇਤੀ ਆ ਜਾਓ, ਉਹਦੇ ਸੱਟ ਬਹੁਤ ਲੱਗੀ ਆ। ਤੇ ਸਰ, ਮੈਂ ਉੱ- ਆ ਗਈ ਹਾਂ। ਇੱਥੇ ਆਣ ਕੇ ਵੇਖਿਆ ਮੇਰੀ ਧੀ ਮੁੱਕੀ ਪਈ ਆ।
ਗੋਲੀ ਕਿੱਥੇ?
ਕਿਹੜੀ ਕਲਾਸ ਪੜ੍ਹਦੀ ਕਲਾਸ ਲਾਅ।
ਲਾਅ ਦਾ ਕਰਨ ਦੀ ਸਰ ਉਹ।
ਲਾਅ ਦਾ ਕਰਦੀ ਪਈ?
ਹਾਂਜੀ।
ਕੀ ਗੋਲੀ?
ਹਾਂਜੀ ਸਰ।
ਕਿੰਨੇ ਮਾਰੀ ਆ?
ਪਤਾ ਨਹੀਂ ਸਰ, ਮੈਨੂੰ ਤੇ ਕੋਈ ਪਤਾ ਨਹੀਂ। ਆਂਦੇ ਤਰਨ ਤਾਰਨ ਦਾ ਮੁੰਡਾ ਵਾ ਤੇ ਉਹਨੇ ਗੋਲੀ ਚਲਾਈ ਹੈਗੀ ਆ ਇੱਥੇ। ਵੇਖੋ ਸਾਰੇ, ਜਦੋਂ ਪਿਸਟਲ ਵੀ ਅੰਦਰ ਹੀ ਪਿਆ ਵਾ ਤੇ ਸਰ, ਜਦੋਂ ਅੰਦਰ ਕੋਈ ਆਇਆ, ਇਹ ਇੱਥੇ ਇੱਕ ਬਿਨਾਂ ਸਿਕਿਉਰਿਟੀ ਤੋਂ ਕਿਸ ਤਰ੍ਹਾਂ ਕੋਈ ਅੰਦਰ ਆ ਸਕਦਾ?
ਤੁਹਾਡੀ ਬੇਟੀ ਹੁਣ ਅਹ, ਕਿੱਥੇ ਹੈਗੀ ਆ?
ਅੰਦਰ ਆ ਬੇਟੀ ਮੇਰੀ ਸਰ। ਮੈਨੂੰ ਤਾਂ ਉਹਦਾ ਮੂੰਹ ਵੀ ਨਹੀਂ ਵਿਖਾਇਆ ਜੇ।
ਕੀ ਮੰਗ ਕਰਦੇ ਜੀ? ਕਿਸ ਤਰ੍ਹਾਂ ਦੇ ਜੇ ਬਿਨਾਂ ਸਿਕਿਉਰਿਟੀ ਦੇ ਹੋ ਜੇ ਕਾਲਜ ਚੱਲ ਰਹੇ ਆ ਜਾਂ ਇਸ ਤਰ੍ਹਾਂ ਦਾ ਮਾਹੌਲ ਕਿਹੋ ਜਿਹਾ ਵਾ, ਕੀ ਕਹਿਣਾ ਚਾਹੁੰਦੇ?
ਸਾਰੇ ਇਨਸਾਫ ਚਾਹੀਦਾ ਸਾਨੂੰ।